ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹਾਂ। ਅੱਜ ਮੈਂ ਗੱਲ ਕਰੂੰਗੀ ਔਰਤਾਂ ਦੇ ਗਹਿਣੇ ਹਮੇਲ, ਜਿਹੜਾ ਔਰਤਾਂ ਗਲ 'ਚ ਪਾਉਂਦੀਆਂ ਸੀ। ਇਹ ਗਹਿਣਾ ਜਾਂ ਚਾਂਦੀ ਦੇ ਸਿੱਕਿਆਂ, ਰੁਪਈਆਂ ਜਾਂ ਮੋਹਰਾਂ ਤੋਂ ਬਣਾਇਆ ਜਾਂਦਾ ਸੀ। ਜਾਂ ਤਾਂ ਚਾਂਦੀ ਦੇ ਸਿੱਕੇ ਰੁਪਈਆਂ ਨੂੰ ਧਾਗੇ ਵਿੱਚ ਪਰੋ ਕੇ ਹਮੇਲ ਬਣਾ ਲਈ ਜਾਂਦੀ ਸੀ, ਜਾਂ ਫਿਰ ਉਹਦੇ ਜਿਹੜੇ ਮੋਹਰਾਂ ਨੂੰ ਕੁੰਡੇ ਲਵਾ ਕੇ ਉਹਨੂੰ ਧਾਗੇ 'ਚ ਪਰੋ ਲਿਆ ਜਾਂਦਾ ਸੀ, ਉਹ ਫਿਰ ਵੀ ਹਮੇਲ ਬਣ ਜਾਂਦੀ ਸੀ। ਬਹੁਤ ਸੋਹਣਾ ਗਹਿਣਾ ਹੁੰਦਾ ਸੀ ਇਹ, ਪਰ ਅੱਜ ਵੀ ਕਿਤੇ ਕਿਤੇ ਸਾਡੀਆਂ ਬੀਬੀਆਂ ਕੋਲ ਸਾਂਭਿਆ ਹੋਇਆ ਹੈਗਾ, ਦੇਖਣ ਨੂੰ ਮਿਲ ਜਾਂਦਾ ਅਤੇ ਗਲ ਵਿੱਚ ਦੀ ਸ਼ੋਭਾ ਵਧਾ ਦਿੰਦਾ ਸੀ। ਇਹਨੂੰ ਹਮੇਲ ਆਖਦੇ ਸੀ। ਅਤੇ ਫਿਰੋਜ਼ਦੀਨ ਸ਼ਰਫ ਇਸ ਗਹਿਣੇ ਬਾਰੇ ਲਿਖਦੇ ਨੇ, ਕਹਿੰਦੇ ਰਲ ਮਿਲ ਬਾਗੀ ਪੀਂਘਾਂ ਝੂਟਣ, ਕੁੜੀਆਂ ਨਾਗਰ ਬੇਲਾਂ, ਜੋਸ਼ ਜਵਾਨੀ ਠਾਠਾਂ ਮਾਰੇ, ਲਿਸ਼ਕਣ ਹਾਰ ਹਮੇਲਾਂ। ਅਤੇ ਪੀਲੂ ਜੀ ਕਹਿੰਦੇ, ਬੂਹੇ ਟਮਕ ਵੱਜਿਆ ਸਾਹਿਬਾਂ ਘੱਤੇ ਤੇਲ, ਅੰਦਰ ਬੈਠੇ ਨਾਨਕੇ ਬੂਹੇ ਬੈਠਾ ਮੇਲ, ਥਾਲ਼ੀ ਵੱਟਣਾ ਰਹਿ ਗਿਆ ਕੁੱਪੇ ਅਤਰ ਫੁਲੇਲ।